ਯਾਰ ਪਤਾ ਨਹੀਂ ਕੀ ਗੱਲ ਆ, ਪਹਿਲਾਂ ਵਰਗਾ ਸਮਾਨ ਨਹੀਂ ਮਿਲਦਾ ਹੁਣ।
ਆਹੋ, ਨਹੀਂ ਮੇਰੀ ਗੱਲ ਸੁਣ, ਸਮਾਨ ਤੇ ਪਹਿਲਾਂ ਵਰਗਾ ਹੀ ਆ, ਸਾਡੀ ਕਪੈਸਿਟੀ ਵੱਧ ਗਈ ਆ।
ਕਪੈਸਿਟੀ ਵੱਧ ਗਈ ਆ ਕਿ ਮਿਲਾਵਟ ਵੱਧ ਗਈ ਆ?
ਮੈਨੂੰ ਲੱਗਦਾ ਸਾਡੀ ਕਪੈਸਿਟੀ ਵੱਧ ਗਈ ਆ।
ਫੇਰ ਏਦਾਂ ਕਰ,
ਅੱਗੇ ਇੱਕ ਵਾਰ ਲਾਈਦਾ ਸੀ ਤੇ ਸਾਰਾ ਦਿਨ ਬੰਨੇ ਹੋਇਆ ਹੁੰਦਾ ਸੀ, ਹੁਣ ਦਿਹਾੜੀ ਦਾ ਦੋ ਦੋ ਤਿੰਨ ਤਿੰਨ ਵਾਰ ਲਾਉਂਦੇ ਆ ਤੇ ਕਪੈਸਿਟੀ ਵਧੀਆ ਹਿਸਾਬ ਹੀ ਆ।
ਮੈਂ ਤਾਂ ਕਹਿੰਦਾ ਇੱਕ ਵਾਰੀ ਬੰਦਾ ਬਦਲ ਕੇ ਵੇਖੀਏ, ਕਿਤੇ ਹੋਰ ਲਿਆਇਆ ਕਰੀਏ ਸਮਾਨ, ਹਨਾ?
ਹਾਂ, ਵੇਖ ਲਾ, ਜਿੱਦਾਂ ਤੇਰੀ ਚੰਗਾ ਲੱਗਦਾ, ਜਿੱਦਾਂ ਤੈਨੂੰ, ਉਦਾਂ ਹੀ ਕਰ ਲੈਨੇ ਆ।
ਹੋਰ ਸੁਣਾ, ਨਾਲ ਦੀ ਦਾ ਆਉਂਦਾ ਫੋਨ ਫਾਨ?
ਆਹੋ, ਨਾਲ ਦੀ ਦਾ ਫੋਨ ਆਉਂਦਾ ਰਹਿੰਦਾ ਵਾ।
ਉਦਣ ਬੜਾ ਨਜ਼ਾਰਾ ਆਇਆ ਹੈ, ਬਰਥਡੇ ਮਨਾਇਆ ਹੈ।
ਆਹੋ, ਨਜ਼ਾਰਾ ਬੜਾ ਆਇਆ। ਮੈਨੂੰ ਤੇ ਇਹ ਡਰ ਲੱਗਾ ਰਹਿੰਦਾ, ਮੈਂ ਕਿਤੇ ਉਹਨੂੰ ਨਾ ਪਤਾ ਲੱਗ ਜੇ ਕਿ ਆਪਾਂ ਸਮਾਨ ਸਮੂਨ ਵੀ ਲਾ ਲਈਦਾ ਵਾ।
ਉਹ ਨਹੀਂ ਪਤਾ ਲੱਗਦਾ, ਐਡੀ ਛੇਤੀ ਨਹੀਂ ਪਤਾ ਲੱਗਣ ਦਿੰਦੇ।
ਹਾਂ ਹਾਂ।
ਉਹ ਜਿਹੜੀ ਉਹਦੇ ਨਾਲ ਆਈ ਸੀ ਸਹੇਲੀ ਉਹਦੀ, ਉਹ ਬੜੀ ਸੋਹਣੀ ਸੀ ਉਹ ਤਾਂ।
ਐ ਤੈਨੂੰ ਜ਼ਿਆਦਾ ਸੋਹਣੀ ਲੱਗੀ ਕੋ?
ਲੈ ਦੱਸ, ਹੈਗੀ ਸੀ ਸੋਹਣੀ ਤੇ ਹੈਗੀ ਆ, ਮੈਨੂੰ ਲੱਗਣ ਦੇ ਵਿੱਚ ਕੀ ਆ?
ਹੈਂ? ਹਾਂ, ਨਹੀਂ ਸੋਹਣੀ ਤੇ ਹੈਗੀ ਆ, ਤੇ ਗੱਲ ਸਹੀ ਆ। ਕਿਉਂ, ਤੇਰੇ ਦਿਲ 'ਚ ਹੈ ਗੱਲ ਕੋਈ?
ਗੱਲ ਕੀ ਆ ਵੀ ਦੇਖ ਲੈ, ਜੇ ਬਣਦੀ ਗੱਲ ਤੇ ਨੰਬਰ ਨੰਬਰ ਦਵਾ ਦੇ ਉਹਦਾ।
ਤੇ ਜਿਹੜੀ ਪਹਿਲੀ ਆ ਉਹ?
ਓਏ ਉਹਦੀ ਵੀ ਵੇਖੀ ਜਾਊਗੀ, ਉਹਦੇ ਨਾਲ ਕਿਹੜੀ ਗੱਲ ਹੁੰਦੀ ਆ। ਦੱਸਿਆ ਤਾਂ ਹੈਗਾ ਸੀ ਤੈਨੂੰ, ਉਹਦੇ ਨਾਲ ਤਾਂ ਰਿਸ਼ਤਾ ਹੋਇਆ, ਗੱਲ ਹੀ ਨਹੀਂ ਕਰਦੀ ਤੇ।
ਤੇ ਜਦੋਂ ਰਿਸ਼ਤਾ ਹੋਇਆ ਵਾ ਤੇ ਫਿਰ ਇਹ 'ਚ ਕਿਹੜੀ ਗੱਲ ਆ, ਫਿਰ ਉਹਨਾਂ ਨਾਲ ਗੱਲ ਕਾਹਲੀ ਕਰਨੀ ਆ?
ਮੈਨੂੰ ਨਹੀਂ ਲੱਗਦਾ ਨੇਪਰੇ ਚੜ੍ਹਨਾ।
ਕਿਉਂ, ਨੇਪਰੇ ਕਿਉਂ ਨਹੀਂ ਚੜ੍ਹਨੀ ਯਾਰ ਗੱਲ?
ਯਾਰ ਉਹਦੀ ਨਾ ਮੇਰੇ ਨਾਲ ਸੋਚ ਹੀ ਨਹੀਂ ਰਲਦੀ ਹੈਗੀ। ਮੈਂ ਕੁਛ ਸੋਚਦਾ ਆ, ਉਹਦੀ ਸੋਚਣੀ ਕੁਛ ਹੋਰ ਹੁੰਦੀ ਆ।
ਹਾਂ, ਅੱਛਾ।
ਤੈਨੂੰ ਪਤਾ ਹੀ ਆ, ਜੇ ਹੋਣੀ ਨਹੀਂ ਸਾਡੀ ਸੋਚਣੀ ਇੱਕ ਦੂਜੇ ਨਾਲ ਮਿਲਣ ਦੀ, ਤੇ ਵਿਆਹ ਤੋਂ ਬਾਅਦ ਫਿਰ ਕਿੰਨੀ ਕੁ ਨਿਭਣੀ ਆ? ਵਿਆਹ ਤੋਂ ਬਾਅਦ ਤਾਂ ਉਸੇ ਬੰਦੇ ਦੀ ਨਿਭਦੀ ਆ ਨਾ ਜਿਹੜੇ ਦੋਵੇਂ ਇੱਕ ਦੂਜੇ ਦੀ ਗੱਲ ਨੂੰ ਸਮਝਣ। ਇਹਦੇ ਨਾਲ ਤਾਂ ਫੋਨ ਤੇ ਗੱਲ ਕਰੋ, ਇਹਦੀ ਹਰ ਤੀਜੀ ਗੱਲ ਇਹੋ ਹੀ ਹੁੰਦੀ, ਤੁਸੀਂ ਵਾਲ ਰੱਖ ਲਓ, ਤੁਸੀਂ ਮੈਨੂੰ ਹਫ਼ਤੇ ਬਾਅਦ ਫੋਨ ਕਰਿਆ ਕਰੋ, ਆਹ ਗੱਲ ਨਹੀਂ ਕਰਨੀ, ਉਹ ਗੱਲ ਨਹੀਂ ਕਰਨੀ।
ਅੱਛਾ,
ਜਿਹੜੀ ਆਪਣੀਆਂ ਹੁਣ ਮਨਾਉਣ ਡਈ ਆ, ਗਾਂਹ ਆ ਕੇ ਫਿਰ ਉਹਨੇ ਆਪਣੀਆਂ ਮਨਾਉਣੀਆਂ ਵਾ, ਮੇਰੀ ਕਿੱਥੋਂ ਚੱਲਣੀ ਆ?
ਮੈਨੂੰ ਲੱਗਦਾ ਵੀ ਉਹਦਾ ਨਾ ਇਰਾਦਾ ਨਹੀਂ ਹੈਗਾ ਵਿਆਹ ਕਰਾਉਣ ਦਾ ਤੇਰੇ ਨਾਲ।
ਮੈਨੂੰ ਵੀ ਇਹੋ ਹੀ ਲੱਗਦਾ।
ਤੇ ਇੱਕ ਵਾਰੀ ਤੂੰ ਨਾ ਉਹਨੂੰ ਹੌਸਲਾ ਜਿਹਾ ਕਰਕੇ ਫੋਨ ਤੇ ਪੁੱਛ ਹੀ ਲੈ ਹਾਂ ਵੀ ਤੇਰੀ ਕਿਤੇ ਹੋਰ ਤੇ ਨਹੀਂ ਗੱਲਬਾਤ ਹੈਗੀ।
ਕੀ ਪਤਾ ਇਹ ਹੁਣ ਰੱਬ ਹੀ ਜਾਣਦਾ। ਮੈਂ ਨਹੀਂ ਪੁੱਛਣਾ ਪੁੱਛਣਾ ਇਹ ਗੱਲ, ਤੂੰ ਛੱਡ ਇਹਨਾਂ ਗੱਲਾਂ ਨੂੰ ਯਾਰ।
ਹਾਂ।
ਜਿਹੜਾ ਕੰਮ ਤੈਨੂੰ ਕਿਹਾ ਤੂੰ ਉਹ ਕਰ।
ਓਏ ਉਹ ਵੀ ਕੰਮ ਕਰੂੰਗਾ, ਮੇਰੀ ਗੱਲ ਸੁਣ, ਮੈਂ ਹੁਣ ਉਹਨੂੰ ਆਪਣੇ ਨਾਲ ਦੀ ਨੂੰ ਕਹੂੰਗਾ ਵੀ ਉਹਨੂੰ ਪੁੱਛ ਕੇ ਦੱਸੇ, ਤੇ ਉਹਨੂੰ ਆ ਕਹਿਣਾ ਵਾ ਵੀ ਆਪਣੇ ਤੌਰ ਤੇ ਪੁੱਛੀ ਵੀ ਉਹ ਮੁੰਡੇ ਨੇ ਨਹੀਂ ਕਿਹਾ ਹਨਾ, ਕਿ ਤਰੀਕੇ ਨਾਲ ਪੁੱਛਣਾ ਪੈਣਾ।
ਆਹੋ ਆਹੋ, ਇਦਾਂ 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 ਆਹੋ।
ਤੇ ਕੋਈ ਨਹੀਂ, ਉਹਨਾਂ ਮੈਂ ਗੱਲ ਕਰੂੰਗਾ। ਤੇ ਇੱਕ ਗੱਲ ਹੀ ਉਹ, ਜੇ ਕਦੇ ਗੱਲ ਬਣ ਗਈ ਮੰਨ ਲਾ ਬਾਈ ਚਾਂਸ, ਤੇ ਸਾਮੀ ਬੜੀ ਤਗੜੀ ਆ ਉਹ।
ਹਾਂ, ਇਹ
ਆਹੋ, ਤੇ ਉਹ ਵੀ ਕੁੜੀ ਦਾ ਪਿਓ ਆ ਫੌਜੀ, ਤੇ ਪੈਲੀਆਂ ਵੀ ਚਾਰ ਪੰਜ ਆਉਂਦੀਆਂ ਹੀ, ਕੱਲੀ ਕੱਲੀ ਹੈਗੀ ਆ।
ਹਾਂ, ਚੱਲ ਫੇਰ ਤਾਂ ਬਹੁਤ ਵਧੀਆ ਜੇ ਬਣ ਜੇ ਗੱਲ ਤੇ।
ਹਾਂ, ਤੇ ਵੇਖੋ ਗਾੜੀ ਗਾੜੀ ਤੇਰੀ ਕਿਸਮਤ ਆ ਹੁਣ। ਬਾਕੀ ਇਹ ਕਿ ਜਦੋਂ ਮੇਰੇ ਨਾਲ ਜਾਣਾ ਹੁੰਦਾ ਨਾ, ਜਦੋਂ ਕਦੇ ਫੇਰ ਗਾਂਹ ਦੋਹਰੇ ਕਦੇ ਚਾਂਸ ਮਿਲਿਆ ਮਿਲਣ ਮੁਲਣ ਦਾ, ਐ ਟੌਰ ਟਾਰ ਕੱਢ ਕੇ ਆਇਆ ਕਰ, ਅਗਲੀ ਨੂੰ ਪਸੰਦ ਆਵੇ ਤੂੰ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਟੌਰ ਪੂਰੀ ਕੱਢ ਕੇ ਜਾਵਾਂਗੇ ਕਿ।
ਆਹੋ, ਐਵੇਂ ਝੁੱਡੂ ਜਿਹਾ ਨਾ ਬਣ ਕੇ ਆ ਜਾ ਕਰ।
ਉਹ ਚੰਗਾ।
ਚੰਗਾ।
ਹੋਰ ਫੇਰ ਕਿੱਦਾਂ, ਕੀ ਹੱਲ ਕਰੀਏ ਅੱਜ ਦਾ ਕੋ?
ਵੇਹਨੇ ਆਂ। ਹਲ ਕਰਨਾ, ਇੱਕ ਵਾਰੀ ਹੋਰ ਲਾਉਨੇ ਆਂ ਸਮਾਨ ਫਿਰ, ਜਿਹੜਾ ਪਹਿਲਾਂ ਲਾਇਆ ਉਹ ਤਾਂ ਉਤਰ ਗਿਆ।
ਆਹੋ, ਇਹ ਤੇ ਗੱਲ ਹੈਗੀ ਆ। ਗੱਲ ਏਦਾਂ ਵੀ ਜੇ ਉਹ ਕੁੜੀ ਨਾਲ ਗੱਲ ਕਰਨੀ ਆ ਨਾ, ਤੇ ਸੇਵਾ ਪਾਣੀ ਕਰਿਆ ਕਰ ਮੇਰੀ, ਖਰਚਾ ਪਾਣੀ ਕਰਿਆ ਕਰ ਸਾਰਾ।
ਚੰਗਾ, ਚੱਲ ਆ।
ਆਹੋ, ਸੇਵਾ ਚੰਗਾ।
ਕਰ ਦਿੰਨੇ ਤੇਰੀ।
ਹੋਰ ਸੁਣਾਓ ਫਿਰ, ਠੀਕ ਠਾਕ ਸਾਰੇ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ। ਬੱਚੇ ਗਏ ਸਕੂਲ?
ਹਾਂਜੀ।
ਮਨਪ੍ਰੀਤ, ਨਿੱਕੀ ਭਾਬੀ ਵੱਲ ਨਹੀਂ ਜਾਣਾ ਮਿਲਣ?
ਨਾ ਭਾਬੀ, ਮੈਂ ਨਹੀਂ ਇਹਦੇ ਵੱਲ ਅਜੇ ਜਾਣਾ। ਘਰ ਗਿਆ ਸੀ ਤੇ ਕੁੱਤੇ ਵਾਂਗੂ ਭੌਂਕ ਕੇ ਆਇਆ, ਇੰਨੀ ਬੇਇੱਜ਼ਤੀ ਕਰਕੇ ਆਇਆ ਨਾ ਜਿਹੜਾ ਕੋਈ ਹਿਸਾਬ ਨਹੀਂ ਆ। ਰਿਸ਼ਤਾ ਕਰਵਾਇਆ ਵਾ ਨਾ, ਉਹ ਇਹਦਾ ਨੇਪਰੇ ਚੜਾਉਣਾ ਵਾ, ਉਹਦੇ ਵਿੱਚ ਨਹੀਂ ਕੋਈ ਵੀ ਅੜਚਣ ਆਉਣ ਦੇਣੀ। ਅਗਾੜੀ ਹੋ ਕੇ ਸਾਰੇ ਕੰਮ ਕਰਨੇ ਆ, ਓਦਾਂ ਨਹੀਂ ਮੈਂ ਇਹਦੇ ਘਰ ਜਾਣਾ।
ਸਤਿ ਸ਼੍ਰੀ ਅਕਾਲ ਤਾਈ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਤੇਰੀ ਕਾਹਦੀ ਸਤਿ ਸ਼੍ਰੀ ਅਕਾਲ ਆ ਵੇ? ਸਤਿ ਸ਼੍ਰੀ ਅਕਾਲ ਬੁਲਾਉਂਦਾ ਫਿਰਦਾ ਵਾ। ਹੋਰ ਸੁਣਾ ਭਾਬੀ, ਕਵਲ ਕਿੱਥੇ?
ਇੱਧਰ ਬਾਹਰ ਹੀ ਗਿਆ ਈ ਜਰਾ ਕੁ, ਆ ਜਾਂਦਾ ਹੁਣੇ।
ਭੂਆ, ਕੀ ਗੱਲ ਹੋ ਗਈ ਆ? ਔਖੀ ਬੜੀ ਆ।
ਔਖੀ ਹੋਵਾਂ ਤੇ ਹੋਰ ਕੀ ਕਰਾਂ? ਘਰ ਗਈ ਦੀ ਉੱਥੇ ਥੋੜੀ ਬੇਇੱਜ਼ਤੀ ਕਰਕੇ ਆਇਆ ਹਾਂ।
ਚੱਲ ਛੱਡ ਭੂਆ ਫੇਰ ਉਹ ਗੱਲਾਂ ਬਸ। ਇਹੋ ਗੱਲਾਂ ਹੁਣ ਪੱਲੇ ਨਾ ਬੰਨ੍ਹ ਛੱਡਣੀਆਂ ਵਾ।
ਆਹੋ, ਤੁਹਾਡਾ ਤੇ ਬਹਿਣ ਦਾ ਵੀ ਟਾਈਮ ਨਹੀਂ, ਖਲੋਤੇ ਖਲੋਤੇ ਜਿੰਨੀ ਹੋਈ ਓਨੀ ਕਰ ਆਏ ਜੇ।
ਉਹ ਗੁੱਸੇ ਵਿੱਚ ਬੰਦਾ ਇਹੋ ਕੁਛ ਕਰਦਾ ਹੁੰਦਾ ਵਾ, ਕਈ ਕੁ ਹੋ ਜਾਂਦਾ। ਤੂੰ ਕਿਹੜੀ ਗਾੜੀਓਂ ਘੱਟ ਖੀਰ ਪਾਈ ਸੀ ਸਾਨੂੰ?
ਖੀਰ ਪਾਈ ਸੀ ਤੁਹਾਨੂੰ।
ਨਹੀਂ, ਕੁਛ ਨਹੀਂ ਹੋ ਗਿਆ, ਇੰਨਾ ਨਹੀਂ ਗੁੱਸਾ ਕਰੀਦਾ। ਫੇਰ ਕੀ ਆ, ਭੈਣ ਭਰਾਵਾਂ ਦੇ ਵਿੱਚ ਕਈ ਵਾਧੇ ਘਾਟੇ ਹੋ ਜਾਂਦੇ ਆ।
ਆਹੋ ਭਾਬੀ, ਤੂੰ ਸਮਝਾਉਣ ਦੀ ਥਾਂ ਸਗੋਂ ਤੂੰ ਤੇ ਵੱਧ ਲੜੀ ਹਾਂ ਉਹਦੇ ਨਾਲੋਂ। ਤੂੰ ਤੇ ਵੱਧ ਗੱਲਾਂ ਕਰਕੇ ਆਈ।
ਨਹੀਂ, ਕੋਈ ਗੱਲ ਨਹੀਂ, ਜਦੋਂ ਗੁੱਸਾ ਚੜ੍ਹਿਆ ਹੋਵੇ, ਉਦੋਂ ਵੱਧ ਘੱਟ ਹੋ ਹੀ ਜਾਂਦੀਆਂ ਵਾ।
ਕੋਈ ਗੱਲ ਨਹੀਂ, ਜਿਹੜਾ ਕੰਮ ਛੋਹਿਆ ਵਾ ਨਾ, ਉਹ ਮੈਂ ਕਰਨਾ ਵਾ ਹੁਣ। ਆਹ ਤਰੀਕ ਤਰੂਕ ਮੈਨੂੰ ਵਿਆਹ ਦੀ ਮਿੱਥ ਲੈਣ ਦਿਓ, ਦੱਸੋ ਮੈਨੂੰ ਵੀ ਕੀ ਕਰਨਾ ਵਾ। ਆਹ ਨਿਭਾਉਣਾ ਕੰਮ ਤੁਹਾਡਾ, ਬਾਕੀ ਤੁਹਾਡੀ ਮੇਰੀ ਸਤਿ ਸ੍ਰੀ ਅਕਾਲ ਹੀ ਆ।
ਚੱਲ ਵੇ, ਭੂਆ ਨੂੰ ਵੀ ਫੜ ਤੇ ਤਾਈ ਨੂੰ ਵੀ ਨਾਲ ਲੈ ਤੇ ਉੱਥੇ ਘਰ ਜਾ ਕੇ ਤੇ ਗੱਲਬਾਤ ਸਾਰੀ ਕਰਦੇ ਆ।
ਚੱਲ ਕੋਈ ਨਹੀਂ, ਇਹ ਆਪਣਾ ਘਰ ਹੀ ਆ, ਇਹ ਕਿਹੜਾ ਬਗਾਨਾ ਘਰ ਵਾ, ਇੱਥੇ ਕਰ ਲੈਂਦੇ, ਨਾਲੇ ਤਾਈ ਦੀ ਸਲਾਹ ਲੈ ਲੈਂਦੇ ਆ।
ਵੇ ਤਾਈ ਦੀ ਕਾਹਦੀ ਸਲਾਹ? ਤੁਸੀਂ ਮਾਂ ਪੁੱਤ ਬਥੇਰੇ ਸਿਆਣੇ ਆ।
ਉਹ ਚੱਲ ਤਾਈ, ਏਦਾਂ ਨਾ ਕਰੋ ਹੁਣ, ਵਿਆਹ ਆਉਣ ਵਾਲਾ ਵਾ ਹੁਣ, ਤੁਸੀਂ ਤਾਂ ਆਪਣਾ ਸ਼ਰੀਕਾ ਬਰਾਦਰੀ ਨਾਲ ਜਾਊਗਾ, ਹੁਣ ਏਦਾਂ ਮੂੰਹ ਵੱਟ ਛੱਡਣੇ ਆ, ਬਥੇਰੀਆਂ ਹੁੰਦੀਆਂ ਰਹਿੰਦੀਆਂ।
ਵੇ ਬਥੇਰੀਆਂ ਹੁੰਦੀਆਂ ਰਹਿੰਦੀਆਂ ਨੇ, ਜੇ ਅਸੀਂ ਕੋਈ ਗੱਲਬਾਤ ਕਰਾਂਗੇ ਨਾ ਤੇ ਤੁਸੀਂ ਕੀ ਪਤਾ ਕਿੱਧਰ ਨੂੰ ਗੱਲ ਆ ਜਾਣੀ ਐ, ਆਖਣਾ ਸਾਡੇ ਤੇ ਤੋਹਮਤਾਂ ਹੀ ਲਾਉਂਦੇ ਨੇ।
ਅਸੀਂ ਚੰਗੇ ਆ, ਘਰੇ ਹੀ ਚੰਗੇ ਆ ਅਸੀਂ।
ਨਾ ਨਾ ਭੈਣ ਜੀ, ਮੇਰੇ ਕੋਲ ਵੀ ਓਦਣ ਐਵੇਂ ਗਲਤੀ ਹੋ ਗਈ। ਮੈਂ ਵੀ ਸਤੀ ਬੜੀ ਸੀ ਤੇ ਮੇਰੇ ਮੂੰਹੋਂ ਵੱਧ ਘੱਟ ਨਿਕਲ ਗਈਆਂ। ਤੁਸੀਂ ਨਹੀਂ ਜਾਣਾ ਤੇ ਹੋਰ ਕਿਹਨੇ ਜਾਣਾ ਸਾਡੇ ਨਾਲ? ਘਰ ਦੇ ਬੰਦੇ ਨਾ ਜਾਣ ਤੇ ਫਿਰ ਬਗਾਨਿਆਂ ਨੂੰ ਖੜਦੇ ਥੋੜੀ ਚੰਗੇ ਲੱਗਦੇ ਆ।
ਹੁਣ ਤੈਨੂੰ ਆਪਣਿਆਂ ਦਾ ਚੇਤਾ ਆਇਆ। ਜਿੱਦਣ ਮੈਂ ਗਈ ਹਾਂ, ਮੈਂ ਵੀ ਆਪਣੇ ਕਰਕੇ ਗਈ ਹਾਂ ਵੀ ਇਹਨੂੰ ਥੋੜਾ ਬਹੁਤਾ ਸਮਝਾ, ਤੇ ਤੂੰ ਅੱਗੋਂ ਮੇਰੀ ਬੇਇੱਜ਼ਤੀ ਕਰਕੇ ਮੈਨੂੰ ਆਂਦੀ ਹੈ ਚੱਲ ਚੱਲ ਆਪਣੇ ਘਰ। ਹੁਣ ਮੈਂ ਘਰੇ ਹੀ ਚੰਗੀ ਆ।
ਉਹ ਚੱਲ ਹੁਣ ਬੱਸ ਵੀ ਕਰ ਤਾਈ, ਉਹ ਗੱਲਾਂ ਫਿਰ ਛੱਡੋ ਵੀ ਹੁਣ ਇਹਨਾਂ ਗੱਲਾਂ ਨੂੰ, ਮੰਨ ਜੋ ਹੁਣ।
ਮੈਂ ਮੰਨੇ ਹੀ ਆ, ਅੱਗੇ ਕਿਹੜੇ ਅਸੀਂ ਰੁੱਸੇ ਆ। ਕੋਈ ਗੱਲ ਨਹੀਂ, ਆਵਾਂਗੇ।
ਚੱਲ ਆ ਜਾਓ ਫਿਰ, ਚਾਹ ਪਾਣੀ ਨਾਲੇ ਕੋਈ ਸਲਾਹ ਬਾਤ ਕਰਦੇ ਆ।
ਆਉਨੇ ਆ। ਕੋਈ ਗੱਲ ਨਹੀਂ, ਸਲਾਹ ਕਰਕੇ ਜਾਵਾਂਗੇ। ਆਉਨੇ ਆ।
ਚਲੋ ਆ ਜਾਓ ਫਿਰ ਚੱਲੀਏ।
ਚਲੋ ਤੁਸੀਂ ਆਉਂਦੇ ਆ, ਕੋਈ ਨਹੀਂ।
ਚੱਲ ਆ ਮੰਮੀ, ਚਾਹ ਚੂਹ ਬਣਾਉਂਦੇ ਆ, ਫਿਰ ਆ ਜਾਇਓ ਹੈਂ।
ਕੇ ਦੱਸਣਾ ਅਸੀਂ ਮੰਨੇ ਹੀ, ਅਸੀਂ ਕਹਿਣਾ ਤੁਹਾਨੂੰ।
ਚੱਲ ਠੀਕ ਆ, ਦਿਲ 'ਚ ਕੋਈ ਗੁੱਸਾ ਗਿਲਾ ਨਾ ਰੱਖਿਓ।
ਨਹੀਂ ਨਹੀਂ, ਅਸੀਂ ਨਹੀਂ ਰੱਖਦੇ।
ਚੰਗਾ ਮਨਪ੍ਰੀਤ, ਆ ਜਾ ਚੰਗਾ।
ਚੰਗਾ ਭਾਬੀ। ਵੇਖ ਲੈ ਭਾਬੀ, ਹੁਣ ਲੋੜ ਹੀ ਹੋ ਨਾ, ਹੁਣ ਪੈਰੀਂ ਪੈਣ ਤੱਕ ਗਏ ਈ ਓ। ਨਹੀਂ ਤੇ ਇਹ ਮਾਂ ਪੁੱਤ ਗਏ ਸੀ ਨਾ ਘਰ, ਇੰਨਾ ਬੋਲ ਕੇ ਆਏ, ਇੰਨਾ ਬੋਲ ਕੇ ਆਏ, ਮੈਨੂੰ ਵੀ ਬੜਾ ਗੁੱਸਾ ਸੀ ਇਹਨਾਂ ਤੇ। ਇੱਥੇ ਮੈਂ ਦੋ ਤਿੰਨ ਵਾਰੀ ਆਈ ਆ ਨਾ, ਮੈਂ ਤਾਂ ਨਹੀਂ ਗਈ ਇਹਨਾਂ ਦੇ ਘਰ।
ਹੋਰ ਕੀ ਮਨਪ੍ਰੀਤ, ਮੇਰੇ ਨਾਲ ਵੀ ਇਹੋ ਕੁਛ ਹੀ ਕੀਤਾ। ਮੈਂ ਵੀ ਇਹਨਾਂ ਨੂੰ ਜਾ ਕੇ ਨਾ ਇਹੋ ਆਖ ਬੈਠੀ ਵੀ ਤੂੰ ਇਹਨੂੰ ਥੋੜਾ ਬਹੁਤਾ ਵਿੱਕੀ ਨੂੰ ਸਮਝਾਇਆ ਕਰ ਤੇ ਇਹ ਇਸ ਤਰ੍ਹਾਂ ਨਾ ਕਰਿਆ ਕਰੇ, ਤੇ ਇਹ ਤੇਰੇ ਹੱਥਾਂ ਤੋਂ ਨਿਕਲ ਗਿਆ ਈ। ਪਰ ਮੇਰੀ ਇਹਨੇ ਕੁੱਤੇ ਖਾਣੀ ਕੀਤੀ, ਮੈਨੂੰ ਆਂਹਦੇ ਚੱਲ ਚੱਲ ਤੂੰ ਆਪਣੇ ਘਰ, ਤੂੰ ਵੱਡੀ ਸਿਆਣੀ ਹੈ, ਮੇਰਾ ਮੁੰਡਾ ਹੈ ਹੀ ਬੜਾ ਭਲਾ ਮਾਨਸ। ਤੂੰ ਅੱਧੇ ਤੁਰ ਕੇ ਮੈਂ ਨਹੀਂ ਹੋ ਗਈ।
ਭਾਬੀ, ਹੁਣ ਮੈਨੂੰ ਇਹ ਦੱਸ, ਹੁਣ ਕੀ ਕਰਨਾ ਚਾਹੀਦਾ?
ਵੇਖ ਮਨਪ੍ਰੀਤ, ਜਾਣਾ ਤੈਨੂੰ ਪੈਣਾ, ਕਿਉਂ ਤੂੰ ਇਹ ਵਿਚੋਲਣ, ਜੇ ਤੂੰ ਵੀ ਕੋਈ ਗੱਲਬਾਤ ਕਰੇ ਨਾ ਤੇ ਫਿਰ ਮਾੜੀ ਗੱਲ ਏ, ਕਿਉਂ ਤੂੰ ਹੱਥੀਂ ਰਿਸ਼ਤਾ ਕਰਾਇਆ, ਤੂੰ ਹੁਣ ਜਾਣਾ ਤੇ ਤੈਨੂੰ ਪੈਣਾ ਏ, ਤੇ ਇਹ ਕੰਮ ਜਿਹੜਾ ਰੰਭਿਆ ਨਾ ਤੇ ਇਹਨੂੰ ਨਿਭਾਉਣਾ ਵੀ ਪੈਣਾ। ਤੇ ਹੋਰ ਜਾਣਾ ਤੇ ਬਹੂ ਸਾਨੂੰ ਵੀ ਪੈਣਾ, ਕਿਉਂ ਸ਼ਰੀਕੇ ਬਰਾਦਰੀ, ਜੇ ਅਸੀਂ ਵੀ ਨਾ ਜਾਵਾਂਗੇ ਤੇ ਕਿਸੇ ਨੇ ਆਖਣਾ ਇਹ ਹੋਰੇ ਵੇਖ ਨਹੀਂ ਸਕੇ ਸੱਚੀ। ਤੇ ਜਾਣਾ ਸਾਨੂੰ ਪੈਣਾ, ਲੋਕਾਂ ਚਾਰੀ ਜਾਣਾ ਪੈਣਾ। ਜੇ ਇਹਨਾਂ ਵੱਲ ਜਾਈਏ ਨਾ ਤੇ ਫੇਰ ਤੇ ਨਹੀਂ ਜੀ ਕਰਦਾ ਜਾਣ ਨੂੰ, ਪਰ ਹੁਣ ਇਹ ਜਿਹੜਾ ਰੰਭੇ ਨਾ, ਇਹ ਰੰਭਿਆ, ਇਹ ਨਿਭਾਉਣਾ ਪੈਣਾ।
ਹਾਏ ਰਾਜਵਿੰਦਰ, ਤੇਰਾ ਬਰਥਡੇ ਮਨਾਇਆ ਨਾ ਸ਼ੇਰੇ ਨੇ, ਮੈਨੂੰ ਤੇ ਸੱਚੀ ਇੰਨਾ ਵਧੀਆ ਲੱਗਾ ਨਾ। ਉਹ ਸੀਨ ਤੇ ਮੇਰੀਆਂ ਅੱਖਾਂ ਅੱਗੋਂ ਭੁੱਲਦੇ ਨਹੀਂ ਆ। ਕਿੰਨਾ ਸੋਹਣਾ ਕੇਕ ਲੈ ਕੇ ਆਇਆ, ਆਪ ਉਹਨੇ ਮੋਮਬੱਤੀਆਂ ਜਗਾਈਆਂ ਹੈਂ, ਤੇਰੇ ਮੂੰਹ 'ਚ ਕੱਟ ਕੇ ਕੇਕ ਪਾਇਆ, ਕਿੰਨਾ ਵਧੀਆ ਲੱਗਾ ਨਾ।
ਵਧੀਆ ਤਾਂ ਜਿਹੜਾ ਲੱਗਾ ਉਹ ਤਾਂ ਮੈਨੂੰ ਪਤਾ ਹੀ ਆ, ਪਰ ਮੇਰਾ ਵੀ ਧਿਆਨ ਤੇਰੇ ਵਿੱਚ ਹੀ। ਤੇਰੇ ਮੂੰਹ 'ਚ ਵੀ ਬਹੁਤ ਬੁਰਕੀਆਂ ਪੈਂਦੀਆਂ ਸੀ।
ਜਾ ਗਾ ਨੀ, ਹੁਣ ਮੈਂ ਉੱਥੇ ਉੱਦਾਂ ਹੀ ਬੈਠੀ ਰਹਿੰਦੀ ਹੈਂ? ਫਿਰ ਕੀ ਹੋਇਆ ਜੇ ਮੇਰੇ ਮੂੰਹ 'ਚ ਵੀ ਉਹਨੇ ਬੁਰਕੀ ਪਾ ਦਿੱਤੀ ਆ ਤੇ?
ਨਹੀਂ, ਚੱਲ ਦੱਸ ਦੇ, ਜੇ ਤੈਨੂੰ ਉਹ ਮੁੰਡਾ ਪਸੰਦ ਵਾ ਤੇ ਚਲਾਉਂਦੇ ਆ ਫੇਰ ਗਾਂਹ ਗੱਲ।
ਲੈ, ਓਦਾਂ ਮੈਂ ਤੇਰੇ ਨਾਲ ਗਈ ਸੀ ਤੇ ਤੂੰ ਹੁਣ ਦੂਜੇ ਪਾਸੇ ਨੂੰ ਗੱਲ ਖੜੀ ਜਾ। ਵੇਖ ਲਾ, ਏਦਾਂ ਤੇ ਨਹੀਂ ਤੈਨੂੰ ਕਹਿਣਾ ਚਾਹੀਦਾ।
ਤੂੰ ਗੱਲ ਨਾ ਘੁਮਾ, ਤੂੰ ਮੈਨੂੰ ਸਾਫ਼-ਸਾਫ਼ ਦੱਸ ਦੇ ਜੇ ਕੋਈ ਗੱਲ ਹੈਗੀ ਆ ਤੇ।
ਹਾਏ ਨਹੀਂ, ਸੱਚੀ ਕੋਈ ਗੱਲ ਨਹੀਂ ਹੈਗੀ ਵੀ। ਉਹ ਤੇ ਬਸ ਓਦਾਂ ਹੀ ਮੈਂ ਉਹਦੇ ਵੱਲ ਵੇਖ ਕੇ ਮਾੜੀ ਜਿਹੀ ਸਮਾਈਲ ਪਾਸ ਕਰ ਦਿੱਤੀ, ਓਦਾਂ ਸੱਚੀ ਕੋਈ ਗੱਲ ਨਹੀਂ ਹੈਗੀ।
ਐਵੇਂ ਸਮਾਈਲਾਂ ਤੇ ਨਹੀਂ ਪਾਸ ਹੁੰਦੀਆਂ, ਮੈਨੂੰ ਵੀ ਕੁਛ ਲੱਗਦਾ ਸੀ, ਧਿਆਨ ਤੇ ਤੇਰਾ ਵਾਰ-ਵਾਰ ਉਧਰ ਨੂੰ ਜਾਂਦਾ ਸੀ।
ਹਾਏ ਸੱਚੀ ਰਾਜਵਿੰਦਰ, ਹੈ ਹੀ ਬੜਾ ਸੋਹਣਾ ਉਹ ਤੇ ਮੁੰਡਾ।
ਤੂੰ ਫਿਰ ਗੱਲ ਗੋਲ ਮੋਲ ਕੇ ਕਰਦੀ ਆ, ਖੁੱਲ੍ਹ ਕੇ ਮੈਨੂੰ ਦੱਸ ਖਾਂ, ਮੈਂ ਤੈਨੂੰ ਆਪਣੀ ਗੱਲ ਖੁੱਲ੍ਹ ਕੇ ਦੱਸਦੀ ਆ ਨਾ।
ਨਹੀਂ ਨਹੀਂ, ਉਹ ਮੈਨੂੰ ਝਾਕਾ ਜਿਹਾ ਆ ਗਿਆ, ਥੋੜ੍ਹੀ ਜਿਹੀ ਸ਼ਰਮ ਜਿਹੀ ਆ ਗਈ, ਓਦਾਂ ਦੀ ਨਹੀਂ ਕੋਈ ਗੱਲ ਹੈਗੀ।
ਓਦਾਂ ਸ਼ੇਰਾ ਮੈਨੂੰ ਕਹਿੰਦਾ ਸੀ।
ਕੀ ਕਹਿੰਦਾ ਸੀ?
ਵੇਖ ਤਾਂ ਕਿੱਦਾਂ ਮਰਦੀ ਜਾਂਦੀ ਆ, ਓਦਾਂ ਕਹਿੰਦੀ ਕੋਈ ਗੱਲਬਾਤ ਨਹੀਂ ਹੈਗੀ।
ਦੱਸ ਦੇ ਵੇਲਾ, ਏਦਾਂ ਨਾ ਕਰਿਆ ਕਰ, ਮੈਨੂੰ ਤੇਰੀਆਂ ਹਾਈ ਆਦਤਾਂ ਚੰਗੀਆਂ ਨਹੀਂ ਲੱਗਦੀਆਂ, ਜਿਹੜੀਆਂ ਤੂੰ ਗੱਲ ਨਹੀਂ ਛੇਤੀ ਕੀਤਿਆਂ ਦੱਸਦੀ।
ਅੱਛਾ, ਤੂੰ ਕਿਹੜਾ ਮੈਨੂੰ ਸਾਫ਼-ਸਾਫ਼ ਦੱਸਦੀ ਆ ਵੀ ਤੇਰੇ ਦਿਲ 'ਚ ਕੀ ਆ?
ਜਾ ਗਾ, ਮੈਂ ਨਹੀਂ ਤੇਰੇ ਨਾਲ ਬੋਲਣਾ, ਤੇ ਕੋਈ ਗੱਲ ਪੁੱਛ ਲਓ ਸਹੀ, ਤੇਰੀ ਆਕੜ ਹੀ ਨਹੀਂ ਮਾਣ ਹੈਗੀ ਵੀ।
ਆਕੜ ਕਾਹਦੀ ਆ? ਲੈ ਚੱਲ ਦੱਸ ਦਿੰਨੀ ਆ। ਸ਼ੇਰਾ ਮੈਨੂੰ ਇਹ ਕਹਿੰਦਾ ਸੀ ਕਿ ਜਿਹੜਾ ਮੇਰਾ ਦੋਸਤ ਸੀ ਨਾ ਨਾਲ ਆਇਆ, ਕਹਿੰਦਾ ਉਹਦੀ ਸਹੇਲੀ ਏਡੀ ਕੋਈ ਖਾਸ ਨਹੀਂ ਹੈਗੀ ਸੀ।
ਹਾਏ, ਸੱਚੀ ਏਦਾਂ ਆਂਹਦਾ ਸੀ? ਆ ਜਾਣ ਕੇ ਕਹਿਣ ਡਈ, ਏਡੀ ਵੀ ਨਹੀਂ ਗੱਲ ਹੈਗੀ।
ਏਦਾਂ ਹੀ ਕਹਿੰਦਾ ਸੀ।
ਰਾਜਵਿੰਦਰ, ਮੈਂ ਸੱਚੀ ਨਹੀਂ ਸੋਹਣੀ ਲੱਗਦੀ?
ਉਹ ਹੁਣ ਉਹਨੂੰ ਪਤਾ ਹੋਊਗਾ, ਉਹ ਕਹਿੰਦਾ ਏਡੀ ਕੋਈ ਖਾਸ ਨਹੀਂ ਹੈਗੀ, ਨਾ ਕੋਈ ਸੂਟ ਸੋਹਣਾ ਪਾਇਆ ਸੀ, ਕਿੱਦਾਂ ਵਾਲ ਵੂਲ ਖਿੱਲਰੇ ਫਿਰਦੇ।
ਹਾਂ, ਆਪ ਬੜਾ ਹੈਗਾ ਸੀ ਕਿਤੇ, ਆਪਣੇ ਵਾਲ ਨਹੀਂ ਸੀ ਵੇਂਹਦਾ, ਕਿੱਧਰ ਨੂੰ ਜਾਣ ਡਏ ਇਹਦੇ ਵਾਲ। ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹੁਣ ਜਾਇਆ ਨਹੀਂ ਕਰਨਾ।
ਵੇਖ ਕਿੱਡੀ ਛੇਤੀ ਗੁੱਸਾ ਲੱਗਾ ਵਾ।
ਹੋਰ ਕੀ।
ਏਦਾਂ ਕੁਛ ਨਹੀਂ ਉਹ ਕਹਿੰਦਾ ਸੀ।
ਜਾ ਗਾ, ਮੈਨੂੰ ਸਤਾ, ਮੇਰਾ ਸਾਹ ਸੁੱਕ ਗਿਆ। ਮੈਂ ਕਿਹਾ ਸੱਚੀ ਮੇਰੇ ਬਾਰੇ ਏਦਾਂ ਕਹਿਣ ਡਿਆ ਸੀ।
ਤੇ ਫੇਰ ਮੈਨੂੰ ਤੇਰੇ ਕੋਈ ਤਾਂ ਹੀ ਕੁਛ ਪਤਾ ਲੱਗੂਗਾ ਜੇ ਮੈਂ ਤੈਨੂੰ ਦੱਸਾਂਗੀ, ਓਦਾਂ ਤੇ ਤੂੰ ਮੈਨੂੰ ਕੋਈ ਦੱਸਦੀ ਨਹੀਂ ਹੈਗੀ।
ਤਾਂ ਵੀ ਚੱਲ ਦੱਸ ਦੇ, ਕੀ ਕਹਿੰਦੇ ਸੀ ਭਾਜੀ?
ਉਹ ਇਹ ਕਹਿੰਦਾ ਸੀ ਕਿ ਉਹ ਬਹੁਤ ਸੋਹਣੀ ਆ ਉਹਦੀ ਸਹੇਲੀ, ਤੇ ਕੱਪੜਾ ਲੀੜਾ ਪਾਉਣ ਦਾ ਵੀ ਉਹਨੂੰ ਪਤਾ, ਤੇ ਗੱਲਬਾਤ ਵੀ ਬਹੁਤ ਸੋਹਣਾ ਕਰਦੀ ਆ।
ਇਹਦਾ ਮਤਲਬ ਕਿ ਉਹ ਵੀ ਭਾਈ ਮੈਨੂੰ ਲਾਈਕ ਕਰਦਾ ਹੋਵੇ।
ਮੈਨੂੰ ਤੇ ਆਪ ਲੱਗਦਾ। ਬਾਕੀ ਹੁਣ ਪੁੱਛ ਕੇ ਫੇਰ ਲੱਗ ਜੂਗਾ ਨਾ ਪਤਾ।
ਓਦਾਂ ਮੇਰੇ ਹਿਸਾਬ ਨਾਲ ਇੰਨਾ ਬੋਲਦਾ ਬਾਲਦਾ ਤੇ ਨਹੀਂ ਹੈਗਾ, ਚੁੱਪ ਜਿਹਾ ਹੀ ਰਹਿੰਦਾ ਵਾ।
ਦੱਸ, ਬੋਲਦਾ ਹੀ ਹੋਊਗਾ, ਕਿਹੜਾ ਗੂੰਗਾ ਵਾ।
ਸਹੀ ਗੱਲ ਆ, ਪਰ ਨਾ ਓਦਾਂ ਮੈਂ ਨਾ ਵੇਖ ਲਿਆ ਹੈ ਦੋਵੇਂ ਜਣੇ ਠੋਸੀ ਆ, ਇਹਨਾਂ ਕੋਲ ਕਿਤੇ ਉਹ ਵਾਲੀ ਕੈਂਡਲ ਜਿਹੀ ਨਹੀਂ ਜਗੀ ਜਿਹਦੇ ਨਾਲ ਉਹ ਪਟਾਕੇ ਜਿਹੇ ਪੈਂਦੇ ਆ।
ਤੂੰ ਤੇ ਬਹੁਤ ਬੇਇੱਜ਼ਤੀ ਕੀਤੀ ਓਦਾਂ ਉਹਨਾਂ ਦੀ।
ਭਾਈ ਗੁੱਸਾ ਕਰ ਲੇਗੀ, ਉਹ ਮੈਨੂੰ ਕੀ ਆਂਹਦੀ ਸੀ।
ਨਹੀਂ, ਗੁੱਸਾ ਤੇ ਕੀ ਕਰਨਾ ਆ, ਪਰ ਮੌਕਾ ਤੂੰ ਵੀ ਨਹੀਂ ਛੱਡਿਆ।
ਮੈਂ ਕਿਹਾ ਮਸਾਂ ਕਾਬੂ ਹੀ ਆਏ ਆ।
ਸਹੀ ਗੱਲ ਆ।
ਆਹੋ। ਮੰਮੀ, ਉਹ ਇਹ ਸੂਟ ਕਿੰਨਾ ਸੋਹਣਾ ਵਾ।
ਆਹੋ, ਕੋਈ ਨਹੀਂ, ਬਥੇਰੇ ਸੂਟ ਸਵਾਏ ਅੱਗੇ, ਹੰਢ ਨਹੀਂ ਗਏ ਅਜੇ।
ਉਹ ਮੰਮੀ, ਸੱਚ ਮੈਨੂੰ ਚੇਤਾ ਆ ਗਿਆ, ਦੁਕਾਨ ਵੱਲ ਵੇਖ ਕੇ, ਮੇਰੀ ਤੇ ਲੋਟਸ ਦੀ ਕਰੀਮ ਖਤਮ ਹੋਈ ਆ, ਤੇ ਮੈਨੂੰ ਕਰੀਮ ਲਿਆ ਦਿਓ।
ਪ੍ਰੀਤੀ, ਬਥੇਰੀਆਂ ਦੁਕਾਨਾਂ ਤੋਂ ਲੈ ਕੇ ਦਿੱਤੀਆਂ ਤੈਨੂੰ ਕਰੀਮਾਂ ਵੰਨ ਸਵੰਨੀਆਂ। ਹੁਣ ਬੰਦਿਆਂ ਵਾਂਗੂ ਤੁਰ ਪਾ, ਜਿਹੜਾ ਕੰਮ ਆ, ਸਬਜ਼ੀ ਲੈ ਕੇ ਘਰ ਚੱਲੀਏ। ਆ ਜਾ।
ਕਰੀਮ ਤੇ ਲਿਆ ਦਿਓ ਮੇਰੀ ਕਰੀਮ। ਇੱਕ ਤੇ ਏਡੀ ਬਿਮਾਰੀ ਪੈ ਗਈ ਮੰਮੀ ਦੇ, ਕਿਤੇ ਆਖੇ ਮੇਰੇ ਲੱਗਣਾ ਹੀ ਨਹੀਂ ਹੁੰਦਾ ਵੀ ਕਰੀਮ ਹੀ ਮੰਗ ਲਈ ਆ।
ਬਾਜ਼ਾਰ ਆਣ ਕੇ ਮੈਨੂੰ ਤੰਗ ਨਾ ਕਰਿਆ ਕਰ, ਤੈਨੂੰ ਪਤਾ ਆਪਣੇ ਕੋਲ ਖਰਚਾ ਓਨਾ ਕੁ ਵਾ।
ਕਿੰਨਾ ਕੁ ਖਰਚਾ ਵਾ ਮੰਮੀ? ਤੂੰ ਨਾ ਪੈਸੇ ਖਰਚਿਆ ਕਰ ਕਦੀ ਵੀ ਮੇਰੇ ਤੇ।
ਪ੍ਰੀਤੀ, ਮੁੜ ਮੁੜ ਕੇ ਨਾ ਵੇਖ, ਤੁਰੀ ਆ। ਆ ਜਾ, ਆ ਜਾ, ਜਿਹੜਾ ਕੰਮ ਜ਼ਰੂਰੀ ਹੈ ਉਹ ਕਰੀਏ, ਸਬਜ਼ੀ ਲਈਏ ਇੱਥੋਂ।
ਆਹੋ, ਸਬਜ਼ੀ ਲੈਣ ਵਾਸਤੇ ਤੇ ਤੁਹਾਡੇ ਕੋਲ ਪੈਸੇ ਹੈਗੇ ਆ, ਮੈਨੂੰ ਹੀ ਨਹੀਂ ਸਮਾਨ ਲਿਆਉਣ ਜੋਗੇ ਤੁਹਾਡੇ ਕੋਲ ਪੈਸੇ ਹੁੰਦੇ ਹਰ ਵਾਰ।
ਘੜੀ ਕੁ ਨੂੰ ਜਾ ਕੇ ਆਖਣਾ ਹੁਣ ਕੀ ਬਣਾਈਏ, ਇਹੋ ਖਾਣੀ ਹੈ ਸ਼ਾਮਾਂ ਨੂੰ ਕੱਟ ਵੱਢ ਕੇ, ਇਹ ਜ਼ਰੂਰੀ ਆ।
ਇਹਦੇ ਨਾਲ ਤੇ ਮੈਂ ਜਦੋਂ ਕੱਲੀ ਆਵਾਂ ਨਾ, ਆਪਣੀ ਮਨਪਸੰਦ ਦੀ ਕੋਈ ਵੀ ਚੀਜ਼ ਲੈ ਜਾਂਦੀ ਆ। ਤੁਹਾਡੇ ਨਾਲ ਆਵਾਂ ਤੇ ਆਈਓ ਹਾਲ ਹੁੰਦਾ।
ਜਿੱਦਾਂ ਤੂੰ ਕਰਦੀ ਆ ਬਾਜ਼ਾਰ ਚ ਆਣ ਕੇ, ਤੈਨੂੰ ਮੁੜ ਕੇ ਲਿਆਉਣਾ ਵੀ ਨਹੀਂ ਮੈਂ।
ਜਾਓ ਜਾਓ।
ਭਾਜੀ, ਕਿੱਦਾਂ ਗਾਜਰਾਂ? ਕਿਲੋ ਕਰ ਦੋ। ਕਿਲੋ ਆਲੂ ਵੀ ਪਾ ਦਿਓ। ਪਿੱਛੇ ਖਲੋ ਕੇ ਸੜੀ ਜਾਨੀ, ਜੇ ਕੋਈ ਸਬਜ਼ੀ ਖਾਣੀ ਤੇ ਦੱਸ ਦੇ।
ਆ 80 ਆ, ਫੜਾਇਓ ਨਾਰੀਅਲ ਉਧਰੋਂ।
ਭਾਜੀ, ਇਹ ਕਿੱਦਾਂ ਡਰੈਗਨ ਫਰੂਟ?
ਇਹ 80 ਰੁਪਏ ਦਾ।
80 ਰੁਪਏ।
ਕੇਲੇ?
ਆਹ ਬੇਰ ਕਿੱਦਾਂ ਲਾਏ ਜੇ?
50 ਰੁਪਏ ਦਾ। ਆਹ ਲੈ, 50 ਦਿੱਤੇ ਨਾ, ਆਹ ਲੈ।
ਭਾਜੀ, ਆਹ ਸੰਤਰੇ ਕਿੱਦਾਂ?
ਇਹ 100 ਦੇ 2 ਕਿਲੋ।
ਮਹਿੰਗਾ ਹੀ ਬੜਾ ਲਾਇਆ ਤੂੰ ਸਾਰਾ ਸਮਾਨ ਤੇ।
ਬਸ ਰੇਟ ਹੀ ਪੁੱਛਣ ਜਾਣਾ ਕਿ ਲੈਣਾ ਵੀ ਕੁਛ?
ਲੈਣਾ ਵਾ ਭਰਾਵਾ, ਏਦਾਂ ਕਰੀ ਜਾਂਦਾ। ਏਦਾਂ ਕਰ, ਪਾਈਆ ਕੁ ਅੰਗੂਰ ਪਾ ਦੇ ਕਾਲੇ।
ਸਮਾਨ 'ਚ ਫਰਕ ਵੀ ਆ ਨਾ, ਉਹ ਕਿੰਨੂ ਦਿੰਦੇ ਨਾ, ਇਹ ਸੰਤਰਾ ਹੁੰਦਾ।
ਆਹੋ। ਕਿੰਨੇ ਹੋ ਗਏ?
40 ਰੁਪਏ।
ਕੀ ਹੁਣ ਦਿੱਤੇ ਖੱਟੇ ਅੰਗੂਰ ਆ ਤੇਰੇ।
ਫਰੂਟ ਕੁਝ ਜ਼ਿਆਦਾ ਨਹੀਂ ਲੈ ਲਿਆ?
ਉਹ ਮੰਮੀ ਨੇ ਕਸਟਰਡ ਬਣਾਉਣਾ ਸੀ, ਤਾਂ ਕਰਕੇ ਲਏ ਆ। ਨਹੀਂ ਨਹੀਂ, ਪੈਸੇ ਤਾਂ ਵਾਧੂ ਆ, ਪੈਸੇ ਦੀ ਕਮੀ ਨਹੀਂ ਹੈਗੀ। ਸਮਝੇ ਨਾ?
ਸਾਰੀ ਧੁੱਪ ਮੂੰਹ ਉੱਤੋਂ ਦੀ ਲੰਘ ਗਈ ਆ। ਹੁਣ ਕਰੀਮ ਹੁੰਦੀ ਤੇ ਮੂੰਹ ਮਾਂਹ ਧੋ ਕੇ ਲਾ ਲੈਂਦੀ ਨਾ ਮੈਂ, ਲਿਆ ਕੇ ਨਹੀਂ ਦਿੱਤੀ ਕਰੀਮ ਮੈਨੂੰ।
ਤੂੰ ਓਦਾਂ ਹੀ ਆਪਣਾ ਲਹੂ ਸਾੜ ਲੈਣਾ ਸੜ ਸੜ ਕੇ। ਚੱਲ ਹਾਂ ਗੱਲਾਂ ਛੱਡ, ਮੈਨੂੰ ਇਹ ਦੱਸ ਵੀ ਉਹ ਮੁੰਡਾ ਕੌਣ ਸੀ ਜਿਹਦੇ ਨਾਲ ਗੱਲਾਂ ਕਰਨ ਡਈ?
ਉਹ ਮੁੰਡਾ? ਉਹ ਤੇ ਮੁੰਡਾ ਮੰਮੀ ਮੇਰੇ ਕਾਲਜ ਚ ਪੜ੍ਹਦਾ ਸੀ ਤੇ ਮੈਂ ਉਹਨੂੰ ਬੁਲਾ ਲਿਆ ਮਾੜਾ ਜਿਹਾ।
ਪ੍ਰੀਤੀ, ਏਦਾਂ ਨਹੀਂ ਕਿਸੇ ਨੂੰ ਬਾਜ਼ਾਰਾਂ ਦੇ ਵਿੱਚ ਬੁਲਾਈਦਾ ਹੋਈਦਾ। ਬਾਜ਼ਾਰ ਦੇ ਵਿੱਚ 100 ਬੰਦਾ ਆਪਣੇ ਪਿੰਡ ਦਾ ਵੀ ਗਿਆ ਹੁੰਦਾ ਵਾ। ਤੈਨੂੰ ਪਤਾ ਤੇਰੇ ਕਾਲਜ ਪੜ੍ਹਦਾ ਸੀ, ਚੱਲ ਮੈਨੂੰ ਤੂੰ ਦੱਸਤਾ, ਤੀਜੇ ਬੰਦੇ ਨੂੰ ਕੀ ਪਤਾ? ਕਹਿਣਾ ਮਾਂ ਸਬਜ਼ੀ ਖਰੀਦਣ ਡਈ ਆ, ਧੀ ਪਿੱਛੇ ਗੱਪਾਂ ਮਾਰਨ ਡਈ ਆ।
ਹਾਂ ਮੰਮੀ, ਮੈਂ ਤੇ ਆਹ ਗੱਲ ਸੋਚੀ ਵੀ ਨਹੀਂ ਆ ਜਿੱਥੇ ਤੱਕ ਤੁਸੀਂ ਪਹੁੰਚ ਗਏ ਜੇ।
ਤੂੰ ਨਹੀਂ ਸੋਚੀ, ਲੋਕ ਬਥੇਰਾ ਕੁਝ ਸੋਚ ਲੈਂਦੇ ਆ, ਲੋਕ ਬੜੀ ਦੂਰ ਤੱਕ ਜਾਂਦੇ ਆ।
ਉਹ ਲੋਕਾਂ ਨੇ ਸੋਚਣਾ ਕਿ ਨਹੀਂ ਸੋਚਣਾ, ਤੁਸੀਂ ਜ਼ਿਆਦਾ ਸੋਚ ਲਿਆ ਕਰੋ ਪਹਿਲਾਂ ਹੀ। ਮੰਮੀ, ਮੈਂ ਤੁਹਾਡੇ ਨਾਲ ਅੱਡਾ ਨਹੀਂ ਲਾਉਣਾ ਚਾਹੁੰਦੀ, ਠੀਕ ਆ ਨਾ?
ਮੈਨੂੰ ਆਡੇ ਉਡੇ ਦਾ ਨਹੀਂ ਪਤਾ। ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਮੇਰੇ ਨਾਲ ਕਿਤੇ ਬਾਹਰ ਅੰਦਰ ਜਾਨੀ ਹੁੰਨੀ ਆ ਨਾ, ਤੇ ਮੈਨੂੰ ਇਹੋ ਜਿਹੀ ਹਰਕਤਾਂ ਬਿਲਕੁਲ ਨਹੀਂ ਪਸੰਦ, ਤੇ ਨਾ ਹੀ ਦੁਬਾਰਾ ਕਰੀਂ। ਕਾਲਜ ਦਾ ਮੁੰਡਾ ਸੀ ਤੇਰੇ ਦਾ।
ਮੰਮੀ ਦਾ ਵੀ ਓਦਾਂ ਕੋਈ ਹਾਲ ਨਹੀਂ ਆ।
ਲਓ ਜੀ, ਇਹਨੂੰ ਵੀ ਪਤਾ ਲੱਗ ਗਿਆ ਵੀ ਅਸੀਂ ਘਰ ਆ ਗਏ। ਪਤਾ ਨਹੀਂ ਅੱਜ ਕੱਲ੍ਹ ਰਾਜਵਿੰਦਰ ਨੂੰ ਕੀ ਹੋ ਗਿਆ, ਗੇੜੇ ਤੇ ਗੇੜਾ ਰੱਖਦੀ ਹੈ। ਪਹਿਲਾਂ ਤਾਂ ਨਹੀਂ ਕਦੇ ਆਈ।
ਹਾਂ, ਦੱਸ ਨੀ। ਨੀ, ਤੇਰੇ ਤੋਂ ਬਾਹਰ ਨਹੀਂ ਗੱਲ ਹੁੰਦੀ ਸੀ? ਅੰਦਰ ਵਾੜ ਲਿਆ, ਉੱਤੋਂ ਕੁੰਡੀ ਲਾ ਲਈ ਆ।
ਮੰਮੀ ਰਸੋਈ ਦੇ ਵਿੱਚ ਸੀ, ਉਹਨੇ ਸਾਰੀਆਂ ਗੱਲਾਂ ਸੁਣ ਲੈਣੀਆਂ ਸੀ।
ਨੀ, ਐਡੀ ਵੀ ਕਿਹੜੀ ਗੱਲ ਸੀ ਜਿਹੜੇ ਮੈਸੇਜ ਤੇ ਮੈਸੇਜ ਕਰੀ ਜਾਂਦੀ ਸੀ?
ਪਹਿਲਾਂ ਤੇ ਹੌਲੀ ਬੋਲ, ਤੇਰਾ ਸੰਘ ਕਿੱਡਾ ਵਾ। ਆਪਾਂ ਗਈਆਂ ਸੀ ਨਾ ਬਟਾਲੇ, ਮੈਂ ਤੇ ਮੰਮੀ, ਤੇ ਜਦੋਂ ਹਰਚੋਵਾਲ ਉਤਰੀਆਂ ਨਾ, ਤੇ ਮੰਮੀ ਕਹਿੰਦੇ ਚੱਲ ਸਬਜ਼ੀ ਲੈ ਜਾਈਏ। ਜਦੋਂ ਸਬਜ਼ੀ ਲੈਣ ਲੱਗੇ ਨਾ, ਉੱਥੇ ਸ਼ੇਰੇ ਦਾ ਦੋਸਤ ਖਲੋਤਾ ਸੀ ਵਿੱਕੀ।
ਅੱਛਾ, ਸ਼ੇਰਾ ਵੀ ਨਾਲ ਸੀ?
ਵੇ ਵੇ, ਕਿੱਡੀ ਛੇਤੀ ਕਹਿੰਦੀ ਸ਼ੇਰਾ ਵੀ ਨਾਲ ਸੀ। ਨਹੀਂ, ਸ਼ੇਰਾ ਨਹੀਂ ਸੀ ਨਾਲ, ਉਹ ਇਕੱਲਾ ਹੀ ਸੀ।
ਅੱਛਾ, ਫੇਰ?
ਅੱਛਾ, ਫਿਰ ਤੇ ਇਹ ਲੱਗਦੀ ਏ, ਮੈਂ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਤੀ ਤੇ ਹਾਲ ਚਾਲ ਪੁੱਛਣ ਡੈ ਪਈ, ਤੇ ਮੰਮੀ ਮੇਰੀ ਨੇ ਮੈਨੂੰ ਵੇਖ ਲਿਆ ਉਹਨੂੰ ਗੱਲਬਾਤ ਕਰਦੀ ਨੂੰ।
ਤੇ ਚਾਚੀ ਨੇ ਤੈਨੂੰ ਕੁਛ ਕਿਹਾ ਨਹੀਂ?
ਚਾਚੀ ਨੇ ਰਾਹ 'ਚ ਤੇ ਨਹੀਂ ਕੁਛ ਕਿਹਾ, ਹੁਣ ਆਉਂਦਿਆਂ ਮੈਨੂੰ ਪੁੱਛਣ ਡਈ ਸੀ ਤੇ ਮੈਂ ਵੀ ਬੜੀ ਚਲਾਕ ਆ, ਮੈਂ ਵੀ ਪਰਦਾ ਪਾਤਾ। ਮੈਂ ਕਿਹਾ ਮੰਮੀ, ਮੇਰੇ ਨਾਲ ਕਾਲਜ 'ਚ ਮੁੰਡਾ ਪੜ੍ਹਦਾ ਸੀ, ਹਾਲ ਚਾਲ ਹੀ ਪੁੱਛਿਆ। ਉਦੋਂ ਮੰਮੀ ਡੈ ਪਈ ਆਪਣਾ ਲੈਕਚਰ ਜਿਹਾ ਝਾੜਨ, ਇਹ ਹੈ ਕਿ ਮੈਂ ਚੁੱਪ ਕਰਾਤਾ।
ਤੇਜ਼ ਤੂੰ ਵੀ ਬੜੀ ਓਦਾਂ।
ਤੇ ਕੀ ਕਰਦੀ ਫਿਰ, ਹੁਣ ਮੰਮੀ ਨੂੰ ਸੱਚੀ ਗੱਲ ਦੱਸ ਦਿੰਦੀ ਕਿ ਰਾਜਵਿੰਦਰ ਦੇ ਜਿਹੜੇ ਫਰੈਂਡ ਵਾ, ਉਹਦਾ ਦੋਸਤ ਵਾ।
ਚੱਲ ਸ਼ਦੈਣ ਨਾ ਹੋਵੇ ਤੇ।
ਨਹੀਂ, ਉਹਦਾ ਮੈਨੂੰ ਸੱਚੀ ਡਰ ਜਿਹਾ ਬੜਾ ਲੱਗਾ ਕਿ ਇਹ ਨਾ ਵੀ ਮੰਮੀ ਮੇਰੇ ਦੁਆਲੇ ਹੋ ਜੇ। ਉਹਦਾ ਸੋਹਣਾ ਬੜਾ ਲੱਗਣ ਡਿਆ ਸੀ।
ਚੁੱਪ ਕਰ, ਕਿਤੇ ਚਾਚੀ ਕੋਲ ਡਾਂਗਾਂ ਨਾ ਖਾ ਲਈਂ, ਸੋਹਣਾ ਸੋਹਣਾ ਕਰਦੀ।
ਆਹੋ, ਇਹ ਵੀ ਗੱਲ ਹੈਗੀ ਆ।
ਪਤਾ ਹੀ ਆ ਤੈਨੂੰ ਚਾਚੀ ਦਾ, ਧਿਆਨ ਉਹਦਾ ਆਪਣੇ 'ਚ ਹੀ ਰਹਿੰਦਾ ਆ।
ਮੈਨੂੰ ਤੇ ਆਪ ਇਹ ਡਰ ਲੱਗਾ ਰਹਿੰਦਾ ਵਾ, ਜੇ ਕਿਤੇ ਮੰਮੀ ਨੂੰ ਮਾੜਾ ਮੋਟਾ ਵੀ ਸਾਡੇ ਤੇ ਸ਼ੱਕ ਹੋ ਗਿਆ ਨਾ, ਤੇ ਲੜਾਈ ਬੜੀ ਹੋਣੀ ਓ।
ਮੇਰੀ ਗੱਲ ਸੁਣ, ਜੇ ਉਹ ਤੈਨੂੰ ਇੰਨਾ ਹੀ ਪਸੰਦ ਆ ਤੇ ਮੈਂ ਸ਼ੇਰੇ ਨਾਲ ਗੱਲ ਕਰਕੇ ਤੇਰੀ ਗੱਲ ਨਾ ਕਰਾ ਦਾਂ?
ਨਹੀਂ ਨਹੀਂ ਰਾਜਵਿੰਦਰ, ਮੈਂ ਨਹੀਂ ਉਹਦੇ ਨਾਲ ਗੱਲ ਕਰਨੀ ਹੈਗੀ। ਜੇ ਉਹਨੂੰ ਮੈਂ ਪਸੰਦ ਆ ਨਾ, ਉਹ ਮੇਰੇ ਨਾਲ ਗੱਲ ਕਰੇ। ਮੈਂ ਉਹਦੇ ਨਾਲ ਗੱਲ ਕਰਦੀ ਚੰਗੀ ਨਹੀਂ ਲੱਗਦੀ ਹੈਗੀ। ਇੱਦਾਂ ਥੋੜ੍ਹਾ ਵਧੀਆ ਲੱਗਦਾ ਆ।
ਹੁਣ ਉਹਦਾ ਕਿੱਦਾਂ ਪਤਾ ਲੱਗੂਗਾ ਕਿ ਉਹ ਤੈਨੂੰ ਪਸੰਦ ਕਰਦਾ ਕਿ ਨਹੀਂ?
ਰਾਜਵਿੰਦਰ, ਉਹਦੀ ਵੇਖਣੀ ਤੋਂ ਤਾਂ ਇੱਦਾਂ ਲੱਗਦਾ ਕਿ ਉਹ ਮੈਨੂੰ ਪਸੰਦ ਕਰਦਾ ਵਾ, ਤੇ ਜੇ ਮੈਂ ਉਹਦੇ ਨਾਲ ਗੱਲਬਾਤ ਕਰ ਲਈ ਨਾ, ਮੈਂ ਉਹਨੂੰ ਆਪਣਾ ਨੰਬਰ ਦੇ ਤਾ, ਫਿਰ ਅਗਲੇ ਨੇ ਦੱਸਾਂ ਕੀ ਕਹਿਣਾ? ਮੈਂ ਤਾਂ ਨਹੀਂ ਨਾ ਤੈਨੂੰ ਪਸੰਦ ਕਰਦਾ, ਤੂੰ ਧੱਕੇ ਨਾਲ ਮੇਰੇ ਨਾਲ ਗੱਲ ਕਰਨ ਲੱਗੀ ਸੀ। ਇਹ ਚੀਜ਼ ਮੈਂ ਨਹੀਂ ਸੁਣਨਾ ਚਾਹੁੰਦੀ ਉਹਦੇ ਮੂੰਹੋਂ।
ਚੱਲ ਕੋਈ ਨਹੀਂ, ਥੋੜਾ ਬਹੁਤਾ ਟਾਈਮ ਕੱਢ, ਕੀ ਪਤਾ ਕਹਿ ਹੀ ਦੇਵੇ, ਉਹ ਵੀ ਵਿੱਚੋਂ ਵਿੱਚ ਤੈਨੂੰ ਪਸੰਦ ਕਰਦਾ ਹੋਵੇ।
ਆਹੋ।
ਇਹ ਤਾਂ ਨਹੀਂ ਨਾ ਪਤਾ ਜੇ ਆਪਾਂ ਨੂੰ। ਹਜੇ ਤੂੰ ਟਿਕੀ ਰਹਿ ਫਿਰ।
ਤੇ ਸ਼ੇਰੇ ਨਾਲ ਕੋਈ ਗੱਲਬਾਤ ਨਹੀਂ ਕਰਦਾ ਉਹ?
ਮੇਰੇ ਨਾਲ ਤਾਂ ਸ਼ੇਰੇ ਨੇ ਇਦਾਂ ਦੀ ਕੋਈ ਗੱਲਬਾਤ ਕੀਤੀ ਨਹੀਂ ਆ।
ਚੱਲ ਕੋਈ ਗੱਲ ਨਹੀਂ।
ਜੇ ਕੋਈ ਮੇਰੇ ਨਾਲ ਸ਼ੇਰਾ ਗੱਲਬਾਤ ਕਰੂਗਾ ਨਾ, ਸਭ ਤੋਂ ਪਹਿਲਾਂ ਮੈਂ ਤੈਨੂੰ ਹੀ ਆ ਕੇ ਦੱਸੂੰਗੀ।
ਉਹ ਤੇ ਤੈਨੂੰ ਦੱਸਣਾ ਹੀ ਪੈਣਾ।
ਤੇ ਦੱਸੂੰਗੀ ਨਾ ਫਿਰ ਤੈਨੂੰ।
ਚੱਲ ਚਲੀਏ ਬਾਹਰ, ਮੰਮੀ ਨੂੰ ਸ਼ੱਕ ਨਾ ਹੋ ਜਾਏ ਸਾਡੇ ਤੇ।
ਆ ਜਾ ਫਿਰ, ਤੂੰ ਤੇ ਕੁੰਡੀ ਵੀ ਏਡੀ ਠੋਕੀ ਆ।
ਆਹੋ।
ਸ਼ੱਕ ਤੇ ਆਪ ਹੀ ਪੈਣਾ ਹੀ ਆ ਚਾਚੀ ਨੂੰ।
ਸਹੀ ਗੱਲ ਆ।